ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ, ਜਿਹੜੇ ਕਿ ਅਮਰ ਸ਼ਹੀਦ ਹੈ, ਜਿਨ੍ਹਾਂ ਨੇ ਸਮਾਜਿਕ ਆਜ਼ਾਦੀ ਵਾਸਤੇ, ਜਿਨ੍ਹਾਂ ਨੇ ਰਾਜਨੀਤਿਕ ਲੋਕਤੰਤਰ ਦੀ ਬਹਾਲੀ ਵਾਸਤੇ ਤੇ ਸਿੱਖ ਕੌਮ ਲਈ ਆਪਣੀ ਕੁਰਬਾਨੀ ਦਿੱਤੀ, ਜਿਨ੍ਹਾਂ ਨੇ ਪਰਜਾ ਮੰਡਲ ਲਹਿਰ ਚਲਾਈ, ਐਸਜੀਪੀਸੀ ਤੇ ਬਾਬਾ ਖੜਕ ਸਿੰਘ ਜੀ ਵੱਲੋਂ ਇਹ ਲਹਿਰ ਚਲਾਈ ਗਈ ਸੀ, ਉਹਦੇ ਮੁਖੀ ਸੀਗੇ, ਜਿਨ੍ਹਾਂ ਨੇ 3 ਸਾਲ ਦੀ ਜਿਨ੍ਹਾਂ ਨੂੰ ਸਜ਼ਾ ਹੋਈ ਤੇ ਜੇਲ੍ਹ ਵਿੱਚ ਭੁੱਖ ਹੜਤਾਲ ਕੀਤੀ ਤੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਅੱਜ ਉਹਨਾਂ ਦਾ ਸ਼ਹੀਦੀ ਦਿਨ ਹੈ, ਉਹਦੇ ਤੇ ਮੈਂ ਪਹੁੰਚਿਆ। ਮੈਂ ਸ਼ਹੀਦਾਂ ਨੂੰ ਬਹੁਤ ਬਹੁਤ ਸੱਚੇ ਦਿਲ ਤੋਂ ਸ਼ਰਧਾਂਜਲੀ ਭੇਟ ਕਰਦਾ ਕਿ ਉਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ ਜਿਹੜੀ, ਉਹ ਹਮੇਸ਼ਾ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਯਾਦਗਾਰ ਰਹੇਗੀ। ਲੇਕਿਨ ਮੈਂ ਹੈਰਾਨ ਹੈ ਕਿ ਅੱਜ ਤੱਕ ਸਰਕਾਰਾਂ ਨੇ ਉਹਨਾਂ ਦੀ ਯਾਦਗਾਰ ਨਹੀਂ ਬਣਾਈ। ਸੋ ਫੇਰ ਪਰਮਾਤਮਾ ਨੇ ਕਾਂਗਰਸ ਪਾਰਟੀ ਨੂੰ ਮੌਕਾ ਦਿੱਤਾ ਤਾਂ ਅਸੀਂ ਉਹਨਾਂ ਦੀ ਯਾਦਗਾਰ ਬਣਾਵਾਂਗੇ। ਤੇ ਨਾਲ ਨਾਲ ਮੈਂ ਤਾਂ 3 ਮਹੀਨੇ ਮੁੱਖ ਮੰਤਰੀ ਰਿਹਾ, ਲੇਕਿਨ 3 ਮਹੀਨੇ 'ਚ ਅੱਜ ਮਹਿਲ ਕਲਾਂ ਹਲਕੇ 'ਚ ਆਇਆ ਮੈਂ। ਮਹਿਲ ਕਲਾਂ ਨੂੰ ਜਿਹੜਾ ਅਸੀਂ ਦਰਜਾ ਦਿੱਤਾ ਹੈ, ਇੱਥੇ ਤਹਿਸੀਲ ਤੋਂ ਉੱਪਰ ਚੱਕ ਕੇ ਜਿਹੜਾ ਐਸਡੀਐਮ ਬੈਠਣ ਲਾਇਆ, ਸਬ ਡਿਵੀਜ਼ਨ ਦਾ ਦਰਜਾ ਅਸੀਂ ਮਹਿਲ ਕਲਾਂ ਨੂੰ ਦਿੱਤਾ। ਅੱਜ ਵੀ 4 ਸਾਲ ਤੋਂ ਇੱਥੇ ਸਬ ਡਿਵੀਜ਼ਨ ਚੱਲ ਰਹੀ ਹੈ। ਇਹ ਵੱਖਰੀ ਗੱਲ ਹੈ ਕਿ ਮੌਜੂਦਾ ਸਰਕਾਰ ਉਹਦਾ ਦਫ਼ਤਰ ਵੀ ਨਹੀਂ ਬਣਾ ਸਕੀ। 25 ਕਰੋੜ ਰੁਪਈਆ 3 ਮਹੀਨੇ ਦੇ ਵਿੱਚ ਅਸੀਂ ਮਹਿਲ ਕਲਾਂ ਦੀਆਂ ਪੰਚਾਇਤਾਂ ਨੂੰ ਭੇਜਿਆ। ਆ 4 ਸਾਲ ਦੇ ਵਿੱਚ 5 ਰੁਪਈਏ ਵੀ ਨਹੀਂ ਆਏ। 3 ਮਹੀਨੇ ਦੇ ਵਿੱਚ ਮਹਿਲ ਕਲਾਂ ਦੀਆਂ 70 ਕਿਲੋਮੀਟਰ ਕੱਚੀਆਂ ਸੜਕਾਂ, ਜਿਨ੍ਹਾਂ ਦੀ ਗਿਣਤੀ 25 ਹੈ, ਅਸੀਂ ਉਹ ਪੱਕੀਆਂ ਕੀਤੀਆਂ। 3 ਮਹੀਨੇ 'ਚ ਪਾਸ ਕਰਕੇ ਪੱਕੀਆਂ ਵੀ ਕਰਾਤੀਆਂ ਸੀ। ਇਹ ਮਹਿਲ ਕਲਾਂ ਨੂੰ ਉਸ ਸਮੇਂ 3 ਮਹੀਨੇ ਦੀ ਹੋਰ ਗੱਲਾਂ ਦੇ ਨਾਲ ਇਹ ਵੀ ਦੇਣ ਹੈ ਕਿ ਵੱਡੇ ਪੱਧਰ ਤੇ ਮਹਿਲ ਕਲਾਂ ਦਾ 3 ਮਹੀਨੇ 'ਚ ਵਿਕਾਸ ਹੋਇਆ। ਸੋ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਮੈਂ ਫੇਰ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦਾ।
ਚੰਨੀ ਜੀ, ਦੋ ਸਵਾਲ ਨੇ ਕਿ ਕੇਵਲ
ਹੋ ਰਿਹਾ, ਉਹਦੇ ਤੇ ਜਿਹੜੀ ਰਾਜਨੀਤੀ ਹੋ ਰਹੀ ਹੈ, ਕਿਵੇਂ ਉਹ ਬਿਆਨ ਬਾਰੇ ਕੀ?
ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਿਰੋਧੀਆਂ ਦੀਆਂ ਇਹ ਚਾਲਾਂ ਹੈ ਸਾਨੂੰ ਖਰਾਬ ਕਰਨ ਦੀਆਂ, ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ, ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਹੈ। ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਸਾਰਿਆਂ ਦੇ ਕੀਤੇ, ਕਿਸੇ ਇੱਕ ਦਾ ਨਹੀਂ ਕੀਤਾ। ਐ ਨਹੀਂ ਹੈ ਕਿ ਫਲਾਣੇ ਦਾ ਕਰਨਾ, ਫਲਾਣੇ ਦਾ ਨਹੀਂ ਕਰਨਾ। ਕਿੰਨੇ ਕਿੰਨੇ ਬਿੱਲ ਖੜੇ ਸੀ, ਸਭ ਦੇ ਮਾਫ ਕੀਤੇ ਹੈ। ਜੇ ਸਕੂਲਾਂ ਦੀ ਗੱਲ ਆਈ, ਸਕੂਲਾਂ ਵਿੱਚ ਵਰਦੀ ਸਾਰੇ ਗਰੀਬ ਬੱਚੇ ਪੜ੍ਹਦੇ ਸਰਕਾਰੀ ਸਕੂਲਾਂ 'ਚ। ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ, ਦੂਸਰੇ ਦਿਆਂ ਨੂੰ ਨਹੀਂ ਮਿਲਦੀ। ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੂੰ ਦੇ ਕਰੋ, ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ ਸਕੂਲ। ਫਿਰ ਇੱਕ ਸਕੀਮ ਚਲਾਈ ਮੈਂ, ਮੁੱਖ ਮੰਤਰੀ ਸਕਾਲਰਸ਼ਿਪ ਸਕੀਮ, ਜਿਹਦੇ 'ਚ ਕਿਸੇ ਬਰਾਦਰੀ ਦਾ ਹੋਵੇ, ਜਿਹੜਾ ਬੱਚਾ 60% ਤੋਂ ਵੱਧ ਨੰਬਰ ਲੈ ਗਿਆ, ਉਹਦੀ ਫੀਸ ਮਾਫ। ਇਹ ਵੀ ਅਸੀਂ ਸਕੀਮ ਚਲਾਈ। ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾਂ ਕਿਸਾਨਾਂ ਦੀ ਇਸੇ ਏਰੀਏ ਦੇ ਵਿੱਚ ਫਸਲ ਨੂੰ ਪੀਲੀ ਸੁੰਡੀ ਪੈ ਗਈ। ਮੈਂ ਪਹਿਲਾਂ 12,000 ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ, ਅਸੀਂ 17,000 ਦਿੱਤਾ ਤੇ ਨਾਲ 1700 ਰੁਪਈਆ ਮਜ਼ਦੂਰਾਂ ਨੂੰ ਵੀ ਦਿੱਤਾ। ਮਜ਼ਦੂਰਾਂ ਦਾ ਵੀ ਕੀਤਾ, ਕਿਸਾਨਾਂ ਦਾ ਵੀ। ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ, ਡਾਂਗਾਂ ਮਾਰਨ ਦੀ ਗੱਲ ਆਈ ਪ੍ਰਧਾਨ ਮੰਤਰੀ ਦੇ ਆਉਣ ਤੇ, ਤਾਂ ਮੈਂ ਆਪਣੇ ਪਿੰਡੇ ਤੇ ਸਹੀਆਂ, ਲੇਕਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ। ਐਸੀ ਸਭ ਦੀ ਸਾਂਝੀ ਗੱਲ ਕਰਦੇ ਹਾਂ। ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ, ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ। ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਉਣਾ, ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ।
ਚੰਨੀ ਜੀ, ਕੇਵਲ ਢਿੱਲੋਂ ਕਹਿੰਦੇ ਤੁਹਾਨੂੰ ਬੀਜੇਪੀ ਕਹਿੰਦੇ ਮੈਂ ਆਫਰ ਕਰਨਾ, ਕਹਿੰਦੇ ਮੇਰੀ ਗੱਲ ਨਹੀਂ ਹੋਈ।
ਬਥੇਰੀਆਂ ਆਫਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ ਤੇ ਕਾਂਗਰਸ ਦਾ ਹੀ ਸਿਪਾਹੀ ਰਹਿਣਾ। ਜਿਹੜੇ ਮੈਨੂੰ ਬੁਲਾਉਂਦੇ ਆ, ਹਾਕਾਂ ਮਾਰਦੇ ਆ, ਕਹਿੰਦੇ ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨਾਲ ਮੇਰੀ ਗੱਲ ਨਹੀਂ ਸੁਣੀ।